ਅੱਛਾ ਕਵਲ ਪਹੁੰਚ ਗਏ ਜੇ? ਆਹੋ, ਮੈਂ ਇਹੋ ਪੁੱਛਣਾ ਸੀ। ਅਸੀਂ ਵੀ ਕੱਖ ਨਹੀਂ ਕਰਨ ਡੇ, ਹੁਣੇ ਅਜੇ ਬੈਠੀਆਂ ਸੀ ਸਫਾਈ ਸਫੂਈ ਕਰਕੇ, ਨਾ ਵੀ ਨਾਲ ਮੇਰੇ ਡਈ ਸਗੋਂ। ਆਹੋ, ਚੱਲ ਠੀਕ ਹੈ ਮੇਰਾ ਬਹੂ, ਚੰਗਾ।
ਕੀ ਆਂਦੇ ਦੀਦੀ, ਪਹੁੰਚ ਗਏ ਨੇ?
ਹਾਂ, ਉਹ ਤਾਂ ਪਹੁੰਚ ਗਏ ਆ। ਕਵਲ ਕਹਿਣ ਡਈ ਵੀ ਹੁਣੇ ਅਜੇ ਪਹੁੰਚੇ ਆ।
ਠੀਕ ਆ, ਤੇ ਪਰ ਵੇਖ ਲਓ ਮੰਮੀ ਅੱਜ ਫੇਰ ਬੇਇੱਜ਼ਤੀ ਕਰਵਾਈ ਛੱਡੀ ਹਨਾ।
ਹੋਰ ਨਾ ਵੀ ਮੈਨੂੰ ਤਾਂ ਆਪ ਬੜੀ ਸ਼ਰਮ ਆਉਣ ਡਈ ਸੀ। ਲਵ ਨੇ ਬੜਾ ਸਮਝਾਇਆ ਹੈ, ਭੂਆ ਜੀ ਵੀ ਇਦਾਂ ਨਾ ਕਰਿਓ, ਜੋ ਬਰਾਤ ਵਾਲੇ ਦਿਨ ਹੋ ਗਿਆ ਨਾ ਉਹ ਗੱਲ ਤੇ ਨਾ ਮਿੱਟੀ ਪਾਓ।
ਪਰ ਕਿੱਥੇ ਟਲਦੇ ਨੇ, ਜੇ ਮੰਮੀ ਨੂੰ ਇੰਨੀ ਸਮਝ ਹੋਏ ਨਾ ਤੇ ਘਾਟੇ ਕਾਹਦੇ ਆ। ਅਸੀਂ ਤੇ ਆਪ ਬਥੇਰਾ ਕਿਹਾ ਸੀ, ਤੇ ਨਾਲੇ ਉਹਦੇ ਵਿੱਚ ਉਹਨਾਂ ਦੀ ਵੀ ਕੀ ਗਲਤੀ ਸੀ? ਉਹਨਾਂ ਨੇ ਸਹੀ ਕਿਹਾ ਸੀ, ਹਟਦੇ ਤੇ ਆਪ ਨਹੀਂ ਹੈਗੇ ਆਪਣੀਆਂ ਆਦਤਾਂ ਤੋਂ, ਤੇ ਮੁੜ ਕੇ ਜੇ ਫਿਰ ਉਹਨਾਂ ਨੇ ਹੁਣ ਕਵਲ ਨੂੰ ਕੁਝ ਕਿਹਾ ਤੇ ਫੇਰ?
ਇਹੋ ਤੇ ਨਾ ਮੈਂ ਟੈਨਸ਼ਨ ਲੈਣ ਡਈ ਆ ਵੀ ਕਵਲ ਨੂੰ ਕੱਲ ਨੂੰ ਕਹਿਣਗੇ ਵੀ ਤੇਰੀ ਭੂਆ ਕਿੱਦਾਂ ਦੀ ਆ, ਉਹਨਾਂ ਨੇ ਕਹਿਣਾ ਇਹ ਵੀ ਇਦਾਂ ਦੀ ਹੋਣੀ ਆ, ਨਵੀਂ ਸਵੀਂ ਨਹੀਂ ਕਰਦੀ ਹੋਣੀ ਗੱਲਾਂ ਬਾਤਾਂ।
ਤੇ ਹੋਰ ਅਗਲਿਆਂ ਨੇ ਤੇ ਇਹੋ ਕੁਝ ਹੀ ਸੋਚਣਾ ਵਾ, ਉਹਨਾਂ ਨੇ ਕਹਿਣਾ ਜਿੱਦਾਂ ਦਾ ਮਗਰਲਾ ਪਰਿਵਾਰ ਹੋਣਾ ਉਦਾਂ ਦੀ ਇਹ ਕੁੜੀ ਹੋਣੀ ਆ।
ਨਾ ਮੇਰਾ ਦਿਲ ਕਰਨ ਡਿਆ ਸੀ ਵੀ ਭੂਆ ਨੂੰ ਮੈਂ ਵੀ ਚਾਰ ਸੁਣਾ ਦਿੰਦੀ, ਪਰ ਮੈਂ ਫੇਰ ਸੋਚਿਆ ਵੀ ਅਗਲਿਆਂ ਨੇ ਕਹਿਣਾ ਇਹਨਾਂ ਦੀ ਆਪਸ 'ਚ ਨਹੀਂ ਬਣ ਆਉਂਦੀ।
ਚੰਗਾ ਕੀਤਾ ਜਿਹੜਾ ਤੁਸੀਂ ਨਹੀਂ ਬੋਲੇ ਹੈਗੇ, ਨਹੀਂ ਤੇ ਮੰਮੀ ਨੇ ਤੁਹਾਡੇ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰ ਦੇਣੀ ਸੀ। ਉਹਨਾਂ ਨੇ ਕਿਹੜਾ ਵੇਖਣਾ ਸੀ ਵੀ ਇੱਥੇ ਕੌਣ ਆਇਆ ਤੇ ਕੌਣ ਨਹੀਂ ਹੈਗਾ। ਉਹਨਾਂ ਨੂੰ ਬਥੇਰਾ ਸਮਝਾਈਦਾ ਪਰ ਹੈ ਨਹੀਂ ਮੰਨਦੇ, ਕਰਦੇ ਆਪਣੀਆਂ ਹੀ ਮਰਜ਼ੀਆਂ ਨੇ। ਤੇ ਜੇ ਤੁਸੀਂ ਸਗੋਂ ਚਾਰ ਸੁਣਾ ਦਿੰਦੇ ਨਾ, ਬੇਇੱਜ਼ਤੀ ਤੁਹਾਡੀ ਵੀ ਨਾਲ ਹੋਣੀ ਸੀ ਤੇ ਉਹਨਾਂ ਦੀ ਵੀ ਹੋਣੀ ਸੀ।
ਇਹੋ ਗੱਲਾਂ ਤੇ ਮੈਂ ਸੁਣਾਈਆਂ ਨਹੀਂ, ਮੈਂ ਜੀ ਕਰਨ ਡਿਆ ਵੀ ਹੁਣ ਭੂਆ ਨੂੰ ਕਹਾਂ ਵੀ ਭੂਆ ਜੇ ਉੱਥੇ ਕੱਲ ਸਹੁਰੇ ਉਹਦੇ ਫਿੱਕ ਪੈ ਜੇ ਇਹ ਗੱਲਾਂ ਤੋਂ ਤੇ ਫੇਰ।
ਤੇ ਮੈਂ ਤੇ ਕਹਿੰਦੀ ਸਗੋਂ ਕਰੋ ਇੱਕ ਵਾਰੀ ਗੱਲ, ਨਾਲੇ ਇਹਨਾਂ ਨੂੰ ਵੀ ਪਤਾ ਲੱਗੇ ਕਿ ਮੈਂ ਕੀ ਕਰਦੀ ਆ। ਵੇਂਦੇ ਤੇ ਹੈਗੇ ਨਹੀਂ ਕੋਈ ਗੱਲ ਕਰਨ ਲੱਗਿਆ ਏ, ਤੇ ਮੁੜ ਕੇ ਕਸ- ਕਸੂਰ ਇਹ ਦੂਜਿਆਂ ਦਾ ਕੱਢਦੇ ਕਿ ਕਸੂਰ ਦੂਜਿਆਂ ਦਾ ਵਾ, ਸਾਰੀ ਗਲਤੀ ਇਹਨਾਂ ਦੀ ਆਪਣੀ ਹੁੰਦੀ ਹੈ।
ਲਵ ਜਿੱਦਣ ਲਵ ਨੇ ਕਹਿਣਾ ਨਾ ਫੇਰ ਭੂਆ ਨੂੰ ਗੱਲਾਂ ਕੀਤੀਆਂ ਤੇ ਭੂਆ ਨੇ ਕਹਿਣਾ ਮੈਂ ਘਰ ਆਇਆ ਬੇਇੱਜ਼ਤੀ ਕੀਤੀ ਹੈ।
ਤੇ ਲਵ ਵੀਰ ਜੀ ਨੂੰ ਦੇਖਦਾ ਨਹੀਂ ਆ ਕਿ ਕਰਨ ਕੀ ਦੇਣ ਏ।
ਵੇਖਾਂ ਕਿੱਦਾਂ ਬੂਟਾਂ ਸਣੇ ਮੰਜੇ ਤੇ ਚੜੀ ਏ। ਇੱਥੇ ਬਹਿ ਕੇ ਤੇ ਰੋਟੀ ਖਾਣੀ ਹੁੰਦੀ ਏ, ਕਿਸੇ ਅਕਲ ਹੀ ਨਹੀਂ ਸਿਖਾਈ ਤੁਹਾਨੂੰ। ਚੱਲ ਉਤਰ ਥੱਲੇ। ਵੇਂਦੀ ਵੇਖ ਕਿਸ ਤਰ੍ਹਾਂ ਵਾ, ਕਿਤੇ ਮਾਂ ਨੇ ਇੰਨੀ ਮੱਤ ਨਹੀਂ ਦਿੱਤੀ ਵੀ ਨਹੀਂ ਚੜੀਦਾ ਮੰਜੀ ਤੇ, ਉੱਥੇ ਬਹਿ ਕੇ ਰੋਟੀ ਖਾਣੀ ਹੁੰਦੀ। ਚੱਲ।
ਮੰਮੀ ਕੀ ਡੇ ਨਿਆਣੀ ਨੂੰ ਐਵੇਂ?
ਪੁੱਤ ਥੋੜੀ ਬਹੁਤੀ ਮੱਤ ਵੀ ਹੋਣੀ ਚਾਹੀਦੀ ਹੈ, ਜੁੱਤੀ ਦੇ ਸਣੇ ਹੀ ਚੜ ਗਈ ਹੈ ਤੇ ਫਿਰ ਕੀ ਹੋਇਆ ਜੇ ਅੱਜ ਬੱਚੇ ਨੂੰ ਸਮਝਾਵਾਂਗੇ ਤੇ ਫੇਰ ਹੀ ਕੱਲ ਨੂੰ ਸੋਚ ਸਮਝੇਗਾ ਨਾ।
ਉਹ ਮੰਮੀ ਇੱਥੇ ਸਿਆਣੇ ਨੇ ਸਮਝਦੇ, ਉਹ ਤਾਂ ਫੇਰ ਨਿਆਣੀ ਹੈ।
ਚੰਗਾ, ਜੇ ਜਾਣੇ ਨੂੰ ਨਾ ਆਖੋ ਤੇ ਫਿਰ ਆਪੇ ਕੱਲ ਨੂੰ ਫਿਰ ਹੋਰ ਕੁਝ ਕਰੇਗਾ।
ਚੰਗਾ।
ਤੇ ਮੰਜੀ ਤੇ ਬਹਿ ਕੇ ਰੋਟੀ ਖਾਣੀ ਹੁੰਦੀ ਹੈ।
ਮੇਰੀ ਗੱਲ ਸੁਣੋ, ਚਲੋ ਚੱਲੀਏ ਗਾਂਹ।
ਤੁਸੀਂ ਜਾਓ ਦੋਵੇਂ ਜੀ ਤੇ ਮੈਂ ਨਾ ਕੋਈ ਚਾਰ ਦਿਨ ਠਹਿਰ ਕੇ ਆਵਾਂਗੀ। ਕਵਲ ਦੇ ਘਰ ਵਾਲੇ ਨੇ ਬਾਹਰ ਜਾਣਾ ਵਾ ਤੇ ਉਹਨੂੰ ਚਾੜ ਕੇ ਤੇ ਫੇਰ ਮੈਂ ਆਉਣਾ ਵਾ।
ਮੰਮੀ ਤੁਹਾਡੇ ਬਿਨਾਂ ਉਹਦੇ ਕੋਲ ਜਾਇਆ ਨਹੀਂ ਨਾ ਜਾਣਾ ਹਨਾ, ਜਿਹੜੀ ਰਹਿ ਗਈ ਕਸਰ ਉਹ ਕਢਾਉਣੀ ਤੁਸੀਂ। ਅਗਲੇ ਇੱਥੇ ਤਾਂ ਚੁੱਪ ਰਹੇ ਨੇ ਨਾ ਅੱਜ, ਉੱਥੇ ਜਾਓਗੇ ਵੇਖਿਓ ਕਿੱਦਾਂ ਬੇਇੱਜ਼ਤੀ ਕਰਦੇ ਤੁਹਾਡੀ।
ਵੇ ਇਸੇ ਮਾਰਿਆ ਤੇ ਮੈਂ ਜਾਣਾ ਮੈਂ, ਮੇਰੀ ਬੇਇੱਜ਼ਤੀ ਕਿਉਂ ਕਰਨੀ, ਮੈਂ ਉਹਨਾਂ ਦੀ ਦੂਣੀ ਕਰਕੇ ਆਵਾਂਗੀ।
ਚੰਗੀ ਸੋਹਣੀ ਇੱਜ਼ਤ ਬਣੇਗੀ ਹਨਾ। ਅਗਲਿਆਂ ਕਹਿਣਾ ਵੇਖ ਸਿਆਣੀ ਬਿਆਣੀ ਹੈਗੀ, ਇਹਦੇ ਨੂੰ ਪਤਾ ਨਹੀਂ ਕਿੱਦਾਂ ਰਿਸ਼ਤੇਦਾਰ ਨਾਲ ਵਰਤਣਾ ਮੈਂ।
ਤੂੰ ਮੈਨੂੰ ਇੰਨੀਆਂ ਮੱਤਾਂ ਨਾ ਦੇ, ਮੈਨੂੰ ਸਾਰਾ ਪਤਾ, ਮੈਂ ਸਿਆਣੀ ਆ। ਤੇ ਚੁੱਪ ਕਰਕੇ ਤੇ ਦੋਵੇਂ ਜੀ ਘਰ ਜਾਓ। ਐਵੇਂ ਤੁਸੀਂ ਵੇਲੇ ਨਾਲ ਹੀ ਆਣ ਕੇ ਬਹਿ ਗਏ ਹੋ ਕੱਲ ਤੇ ਤੁਹਾਡੇ ਕੋਲੋਂ ਅੱਜ ਨਹੀਂ ਸੀ ਆਇਆ ਜਾਂਦਾ।
ਮੰਮੀ ਤੁਸੀਂ ਕਿੰਨੇ ਦਿਨਾਂ ਦੇ ਬੈਠੇ ਹੋ, ਅਸੀਂ ਤਾਂ ਤੁਹਾਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਆਓ ਚੱਲੀਏ।
ਮੇਰੀ ਗੱਲ ਹੋਰ ਵਾ।
ਆ ਹੁਣ ਹੁਣ ਕਿਹਾ ਤੇ ਤੁਸੀਂ ਅੱਗੋਂ ਛੱਤੀ ਛੱਤੀ ਗੱਲਾਂ ਸੁਣਾਉਣ ਡਏ ਹੋ।
ਨਹੀਂ, ਛੱਤੀ ਛੱਤੀ ਗੱਲਾਂ ਦਾ ਕੀ ਮਤਲਬ ਹੈ ਪਿੰਦਰ, ਤੈਨੂੰ ਪਤਾ ਹੀ ਹੈ ਅੱਜ ਕੱਲ ਘਰ ਕੋਲ ਹੀ ਸੂਈਆਂ ਛੱਡਦਾ ਵਾ, ਜੰਦਰੇ ਮਾਰ ਕੇ ਤੇ ਆ ਗਏ ਹੋ, ਤੁਹਾਨੂੰ ਪਤਾ ਹੀ ਹੈ ਲੁੱਟ ਲਟੇਰੇ ਕਿੰਨੇ ਨੇ।
ਜੇ ਤੁਹਾਨੂੰ ਇੰਨਾ ਫਿਕਰ ਹੁੰਦਾ ਨਾ ਤਾਂ ਤੁਸੀਂ ਇੱਥੇ ਨਾ ਬੈਠੇ ਹੁੰਦੇ ਹੋ, ਸਾਡੇ ਨਾਲ ਘਰੇ ਜਾਂਦੇ ਹੋ।
ਤੇ ਮੈਂ ਬੈਠੀ ਮੈਂ ਬੈਠੀ ਆ ਤੇ ਫਿਰ ਕੀ ਹੋ ਗਿਆ, ਤੁਸੀਂ ਸਵੇਰੇ ਆ ਜਾਂਦੇ ਹੋ, ਤੁਸੀਂ ਵੀ ਰਾਤ ਦੇ ਆਣ ਕੇ ਬੈਠੇ ਹੋ, ਤੂੰ ਮੇਰੇ ਨਾਲ ਹੀ ਰਲਣਾ ਵਾ।
ਆਹੋ ਮੰਮੀ ਮੈਨੂੰ ਉਸ ਗੱਲ ਦਾ ਨਹੀਂ ਪਤਾ, ਉੱਠੋ ਤੇ ਚੱਲੀਏ ਗਾਂਹ।
ਮੈਂ ਨਹੀਂ ਜਾਣਾ ਹੈਗਾ, ਜਾਓ ਤੁਸੀਂ ਦੋਵੇਂ ਜੀ। ਇੱਕ ਉਹ ਵੇਖਾ ਚਲਾਕੋ ਜਿਹੜੀ ਤੇਰੇ ਨਾਲ ਲੈ ਕੇ ਤੁਰ ਪੈਂਦੀ, ਤੇਰੇ ਕੋਲੋਂ ਇਕੱਲੇ ਕੋਲੋਂ ਨਹੀਂ ਆਇਆ ਜਾਂਦਾ।
ਬੜਾ ਸੋਹਣਾ ਲੱਗਣਾ ਸੀ ਇਕੱਲੇ ਨੇ ਆਉਂਦਿਆਂ ਹਨਾ।
ਨਾ ਵਾ ਅੱਜ ਰਹਿਣਾ ਕਿ ਚੱਲ ਜਾਣਾ?
ਨਹੀਂ ਦੀਦੀ, ਅਸੀਂ ਚੱਲ ਜਾਣਾ, ਤੁਹਾਨੂੰ ਪਤਾ ਵਾ ਕੱਲ ਸ਼ਾਮਾਂ ਦੇ ਅਸੀਂ ਆਏ ਆ ਤੇ ਬੂਹੇ ਵੀ ਬੰਦ ਨੇ, ਮੁੜ ਕੇ ਮੰਮੀ ਵੀ ਐਵੇਂ ਗੁੱਸੇ ਹੋਣਗੇ। ਆਉਣਾ ਤੇ ਅਸੀਂ ਸਵੇਰੇ ਹੀ ਅੱਜ, ਵੀ ਜਦੋਂ ਲੈਣ ਆਉਣਗੇ ਉਹ ਤੇ ਉਦੋਂ ਕਹੀਂ ਆ ਜਾਂਗੇ। ਫਿਰ ਲਵ ਭਾਜੀ ਫੋਨ ਤੇ ਫੋਨ ਕਰੀ ਜਾਂਦੇ ਕਿ ਨਹੀਂ ਪਿੰਦਰ, ਤੁਸੀਂ ਹੁਣੇ ਆਓ, ਸੌ ਕੰਮ ਆਪਾਂ ਕਰ ਲਾਂਗੇ, ਤੇ ਤਾਂ ਕਰਕੇ ਫਿਰ ਅਸੀਂ ਆ ਗਏ। ਹੁਣ ਅਸੀਂ ਚੱਲ ਜਾਣਾ, ਅਸੀਂ ਰਹਿਣਾ ਨਹੀਂ ਹੈਗਾ।
ਰਹਿ ਪੋ ਅੱਜ ਪੰਜ ਤਾਂ ਆਏ ਹੋ, ਓਦਾਂ ਕਿੱਥੇ ਆਇਆ ਜਾਂਦਾ ਵਾ।
ਆਪਣੀ ਭੂਆ ਨੂੰ ਪੁੱਛ ਲਿਓ ਇੱਕ ਵਾਰੀ ਜਾ ਕੇ, ਜੇ ਉਹ ਕਹਿਣਗੇ ਨਾ ਤਾਂ ਰੱਖ ਲਿਓ ਭਾਵੇਂ ਜਿੰਨੇ ਦਿਨ ਮਰਜ਼ੀ।
ਕੋਈ ਗੱਲ ਨਹੀਂ, ਨਾਲੇ ਸੱਚ ਐਲਬਮ ਉਹਨਾਂ ਲਿਆਂਦੀ, ਮੈਂ ਵਿਖਾਉਣੀ ਆ।
ਆਹੋ ਦਿਖਾਓ ਹਾਂ ਸਗੋਂ, ਨਾਲੇ ਭੱਜਣਾ ਸਗੋਂ ਚੰਗਾ ਲੈ ਆਏ ਨੇ ਤੇ ਵੇਖ ਵੀ ਲਵਾਂਗੇ, ਉਦਾਂ ਕਿੰਨੇ ਵੇਖਣ ਜਾਣਾ ਸੀ ਏਡੀ ਦੂਰ, ਤੇ ਨਾ ਮੰਮੀ ਨੇ ਸਾਨੂੰ ਖੜਨਾ ਸੀ।
ਕੀ ਪਤਾ ਭੂਆ ਨੇ ਕਦੋਂ ਉਧਰ ਦਾ ਨੰਬਰ ਲਾਉਣਾ, ਆਪ ਤਾਂ ਭੂਆ ਹਜੇ ਫੇਰ ਭਾਵੇਂ ਤਿਆਰ ਹੋਏ ਜਾਣ ਨੂੰ।
ਮੇਰੀ ਗੱਲ ਸੁਣੋ, ਏਡੀ ਛੇਤੀ ਉਹਨਾਂ ਨੇ ਕਿੱਦਾਂ ਬਣਵਾ ਵੀ ਲਈ?
ਉਹ ਭਾਜੀ ਨੇ ਨਾ ਬਾਹਰ ਜਾਣਾ ਸੀ ਤੇ ਨਾਲੇ ਜਿਹੜਾ ਫੋਟੋਗ੍ਰਾਫਰ ਵੀ ਸੀ ਨਾ, ਉਹ ਨਾ ਭਾਜੀ ਦਾ ਯਾਰ ਦੋਸਤ ਸੀ, ਨਾਲੇ ਪੈਸੇ ਦੀ ਗੱਲ ਆ।
ਆਹੋ ਇਹ ਤੇ ਗੱਲ ਦੀਦੀ ਤੁਹਾਡੀ ਸਹੀ ਹੈ, ਚੱਲ ਲਿਆਓ ਹਾਂ ਵੇਹਨੇ ਆ। ਸਗੋਂ ਚੰਗਾ ਹੋਇਆ ਅੱਜ ਨਾਲ ਹੀ ਲੈ ਆਏ ਨੇ।
ਇਹੋ ਅਸੀਂ ਵੀ ਵੇਖ ਲਾਂਗੇ ਭੱਜਣਾ ਹੀ।
ਹਾਂ
ਕਵਲ ਨੂੰ ਨਾ ਉਹਦਾ ਕਿੰਨਾ ਰੂਪ ਚੜਿਆ, ਉਹਦਾ ਸਿੰਪਲ ਜੀ ਰਹਿੰਦੀ ਹੈ ਨਾ।
ਹਾਂ, ਸਿੰਪਲ ਜੀ ਰਹਿੰਦੀ ਸੀ ਨਾ ਤਾਂ ਹੀ ਸੋਹਣੀ ਲੱਗਣ ਦੀ ਹੈ ਨਾ ਵੈਸੇ ਹਨਾ।
ਮੈਨੂੰ ਤਾਂ ਆਪ ਬੜੀ ਸੋਹਣੀ ਲੱਗਣੀ, ਸਿੰਪਲ ਜਿਹੀ ਤੇ ਰਹਿੰਦੀ ਸੀ ਉਹ।
ਤਿਆਰ ਵੀ ਵਧੀਆ ਕੀਤਾ, ਐਵੇਂ ਬਹੁਤਾ ਜ਼ਿਆਦਾ ਨਹੀਂ ਕੀਤਾ ਉਹਨਾਂ ਨੇ।
ਆ ਵੀ ਹਨਾ ਜ਼ਿਆਦਾ ਹੀ ਨਾ ਰਹਿ ਜਾਂਦੀਆਂ ਪੋਜ।
ਹੂੰ ਆਹ ਵੇਖੋ ਇੱਥੇ ਕਿੰਨੀ ਸੋਹਣੀ ਲੱਗਣ ਦੀ ਏ।
ਲੱਗਣੀ ਨੀ ਡਈ ਆਪਣੀ ਕਵਲ।
ਤੇ ਹੋਰ ਪਾਰਲਰਾਂ ਵਾਲੀਆਂ ਤੇ ਬਦਲ ਹੀ ਦਿੰਦੀਆਂ ਨੇ ਬੰਦੇ ਨੂੰ।
ਨਾ ਵਾ ਮੁੰਡੇ ਦੀ ਭੈਣ ਹੀ ਤਾਂ ਆਪਣਵਾਈ ਆਈ।
ਠੀਕ ਹੈ ਜੀ। ਦੀਦੀ ਸਾਰੀਆਂ ਸਰੋਪਿਆਂ ਨਾਲ ਹੀ ਮਿਲਣੀਆਂ ਹੋਈਆਂ, ਮੁੰਡੇ ਦੇ ਮਾਂ ਪਿਓ ਨੇ ਵੀ ਨਹੀਂ ਕੁਝ ਪਾਇਆ ਹੈਗਾ?
ਅਸੀਂ ਤੇ ਬਣਾਇਆ ਸੀ ਪਰ ਮੁੰਡੇ ਵਾਲਿਆਂ ਮਨਾ ਕਰਤਾ ਸੀ, ਅਸੀਂ ਤੇ ਛਾਪਾਂ ਬਣਾਈਆਂ ਸੀ।
ਠੀਕ ਹੈ, ਆਹੋ ਫਿਰ ਵੀ ਵੇਖ ਲਓ ਮੰਮੀ ਐਵੇਂ ਔਖੇ ਹੋਈ ਜਾਂਦੇ ਨੇ।
ਇੰਨੇ ਚੰਗੇ ਜੀ ਲੱਭਣੇ ਕਿੱਥੋਂ ਆ।
ਹੂੰ ਉਦੋਂ ਮੈਂ ਐਲਬਮ ਬੜੀ ਸੋਹਣੀ ਬਣਾਈ ਹੈ ਹਨਾ।
ਹਾਂ, ਪੈਸਾ ਤੇ ਲੱਗਾ। ਉਧਰੋਂ ਮੁੰਡਾ ਬਾਹਰ ਵਾਲਾ ਵੱਜਣ ਡਿਆ। ਪਿੰਦਰ ਵੀਰ ਜੀ ਦੀ ਆਹੋ ਹੀ ਸਨੈਪ ਆਈ ਆ, ਨਹੀਂ ਤੇ ਕੰਮ 'ਚ ਹੀ ਰਹੇ। ਕਿੰਨੀ ਵਾਰੀ ਕਿਹਾ ਫੋਟੋ ਲਵਾ ਲਓ, ਲਵਾ ਲਓ।
ਸ਼ੁਕਰ ਕਰੋ ਇਹਨਾਂ ਨੇ ਇੱਕ ਖਿਚਾ ਲਈ ਆ, ਉਹ ਵੀ ਅਚਾਨਕ ਖਿੱਚੀ ਗਈ। ਲਵ ਵੀਰ ਜੀ ਤੇ ਮੈਨੂੰ ਹਾਲੇ ਤੱਕ ਕੋਈ ਨਹੀਂ ਦਿਖੀ ਹੈਗੀ।
ਨਹੀਂ, ਅੱਗੇ ਹੋਣੀਆਂ ਨੇ।
ਅੱਗੇ ਕਿੱਥੇ ਹੋਣੀ ਆ?
ਜੇ ਲਵ ਨੇ ਨਾ ਨਾ ਫੋਨ ਕੀਤਾ ਹੁੰਦਾ ਤੇ ਮੈਂ ਕਦੇ ਵੀ ਨਹੀਂ ਆਉਣਾ। ਤੁਸੀਂ ਉਧਰ ਮੰਮੀ ਬਰਾਤ ਵਾਲੇ ਦਿਨ ਵੀ ਬੜੀ ਬੇਇੱਜ਼ਤੀ ਕਰਾਈ ਸੀ।
ਉਹ ਪਿੰਦਰ, ਕੀ ਗੱਲ ਹੋ ਗਈ ਆ?
ਯਾਰ ਗੱਲ ਕੀ ਹੋਣੀ ਹੈ, ਤੈਨੂੰ ਕਿਹੜਾ ਪਤਾ ਨਹੀਂ ਆ? ਤਾਂ ਜੋ ਮੰਮੀ ਨੇ ਕੀਤਾ ਫੇਰ ਅੱਜ ਹੁਣ ਆਖਣਾ ਵੀ ਚਲੋ ਚੱਲੀ, ਆਂਦੇ ਆ ਵੀ ਕਵਲ ਦੇ ਘਰ ਵਾਲੇ ਨੇ ਬਾਹਰ ਜਾਣਾ, ਉਹਨੂੰ ਚਾੜ ਕੇ ਤੇ ਫੇਰ ਆਉਣਾ, ਉੱਥੇ ਫੇਰ ਤਮਾਸ਼ਾ ਲਾਉਣਾ।
ਭੂਆ ਵੇਖੋ ਮੇਰੀ ਗੱਲ, ਉਦਣ ਵੀ ਇੰਨਾ ਕੁਝ ਹੋਇਆ ਤੇ ਸਹੀ ਪੁੱਛੋ ਵਿਚੋਲਣ ਕਹਿਣ ਡਈ ਵੀ ਉਦਣ ਵੀ ਜਾ ਕੇ ਸੜੋ ਭੁੱਜੂ ਕਰਦੇ ਹੋ, ਤੇ ਫਿਰ ਵੀ ਵਿਚਾਰੀ ਉਹ ਚੰਗੀ ਆ ਵੀ ਉਹਨੇ ਕਵਰ ਕਰ ਲਿਆ। ਤੇ ਮੈਂ ਵੀ ਉਹਨੂੰ ਕਿਹਾ ਵੀ ਸਾਡੀ ਤਰਫੋਂ ਚੱਲ ਗਲਤੀ ਹੋ ਗਈ ਹੈ, ਮਾਫੀ ਮੰਗ ਲਈ। ਤੇ ਉਦਣ ਤੇ ਹੋਈ ਹੋਈ ਗੱਲ ਭੂਆ ਤੂੰ ਅੱਜ ਹੀ ਨਾ ਕਰਦੀ, ਅੱਜ ਵੀ ਤੂੰ ਫਿਰ ਉਹੀ ਗੱਲਾਂ ਕੀਤੀਆਂ। ਨਹੀਂ ਅੱਜ ਕੱਲ੍ਹ ਬਰਦਾਸ਼ਤ ਕਰਦੇ ਹੈਗੇ, ਨਵਾਂ ਜ਼ਮਾਨਾ ਜਿਹੜਾ ਭੂਆ ਪਹਿਲਾਂ ਗਿਆ।
ਇਸੇ
ਅੱਜ ਕੱਲ੍ਹ ਤੇ ਕੋਈ ਨਿੱਕੀ ਜਿਹੀ ਗੱਲ ਕਰੋ ਤੇ ਅਗਲਾ ਆਂਦਾ ਮੈਂ ਨਹੀਂ ਉੱਥੇ ਵੜਨਾ ਹੀ ਨਹੀਂ ਮੁੜ ਕੇ।
ਬਿਲਕੁਲ, ਤੇ ਮੈਂ ਨਾ ਫੇਰ ਵੀ ਚੰਗੇ ਜਿਹੜੇ ਕੋਈ ਹੈ ਨਹੀਂ।
ਯਾਰ ਅਗਲੇ ਦੀ ਭਲਮਾਨਸੀ ਆ ਫਿਰ ਵੀ, ਪਰ ਇਹੀ ਥੋੜਾ ਵੀ ਜ਼ਰੂਰੀ ਅਗਲਾ ਭੁੜਕ ਕੇ ਜਾਊਗਾ ਤੇ ਫਿਰ ਹੀ ਆਪਾਂ ਉਹ ਚੀਜ਼ ਤੇ ਅਸਰ ਕਰਨਾ ਵਾ।
ਪਰ ਪਰ ਲਵ ਕਿੰਨਾ ਕੁ ਚਿਰ ਫਰਕ ਤੇ ਪੈਂਦਾ ਨਾ ਇਦਾਂ। ਹੁਣ ਜੇ ਅਗਲੇ ਜਾ ਕੇ ਕਵਲ ਨੂੰ ਗੱਲਾਂ ਕਰਨਗੇ ਤੇ ਫੇਰ ਉਹਨਾਂ ਕਹਿਣਾ ਤੇ ਹੈਗਾ ਹੀ ਏ।
ਵੇ ਕੁਝ ਨਹੀਂ ਕਹਿੰਦੇ, ਤੁਸੀਂ ਬਹੁਤੇ ਸਿਆਣੇ ਨਹੀਂ ਹੈਗੇ, ਜਿੱਥੇ ਗੱਲ ਕਰਨੀ ਪਏ ਉੱਥੇ ਕਰੀਦੀ ਹੈ।
ਮੰਮੀ ਧੀਆਂ ਵਾਲੇ ਆ, ਚੁੱਪ ਵੀ ਰਹਿਣਾ ਪੈਂਦਾ ਏ ਭਾਵੇਂ ਸਹੀ ਹੋਈਏ, ਤੇ ਅਗਲਿਆਂ ਦੀ ਕੋਈ ਗਲਤੀ ਵੀ ਹੈ ਨਹੀਂ ਆ।
ਸਹੀ ਹੋਈ ਹੈ ਭੂਆ, ਨਾਲੇ ਨਹੀਂ ਹੈਗੀ ਗਲਤੀ, ਨਵੀਂ ਨਵੀਂ ਰਿਸ਼ਤੇਦਾਰੀ ਆ ਜੇ ਇੱਕ ਦੂਜੇ ਦੇ ਇੱਕ ਦੋ ਮੁਲਾਕਾਤਾਂ ਹੀ ਕੀ ਆਪਾਂ ਭੇਤੀਆਂ ਪਿੰਦਰ।
ਤੇ ਹੋਰ
ਧੀਆਂ ਵਾਲਿਆਂ ਦਾ ਵੀ ਥੋੜਾ ਛਾਇਆ ਛਿੱਪਾ ਹੋਣਾ ਚਾਹੀਦਾ, ਇਹ ਥੋੜਾ ਵੀ ਮੁੰਡੇ ਵਾਲਿਆਂ ਦੀ ਬਹੁਤੀ ਖੁੱਲ੍ਹ ਹੁੰਦੀ ਹੈ।
ਉਹ ਭੂਆ ਆਪਾਂ ਹੁਣ ਉਹਨਾਂ ਨੂੰ ਡੰਡਾ ਲੈ ਕੇ ਥੋੜਾ ਮਗਰ ਚੜਨਾ ਉਹਨਾਂ ਦੇ।
ਚੰਗਾ ਯਾਰ, ਆਹੋ
ਹੁਣ ਉਹ ਦਬਕ ਦੁਬਕੇ ਵਾਲੇ ਕੰਮ ਗਏ ਆ, ਅੱਜ ਕੱਲ੍ਹ ਤਾਂ ਪਿਆਰ ਮੁਹੱਬਤ ਦੀ ਰਿਸ਼ਤੇਦਾਰੀ ਆ, ਨਹੀਂ ਤੇ ਅਗਲਾ ਆਂਦਾ ਵੀ ਆਪਣੇ ਘਰ ਠੀਕ ਤੇ ਅਸੀਂ ਆਪਣੇ ਘਰ ਠੀਕ ਆ।
ਯਾਰ। ਲਵ ਕਿੱਡੇ ਜੀ ਚੰਗੇ ਨੇ, ਜਾਂ ਤੇ ਕੋਈ ਗੱਲਬਾਤ ਆ ਬੰਦਾ ਕਰਦਾ ਵੀ ਚੰਗਾ ਲੱਗੇ।
ਯਾਰ ਉਦਣ ਵੀ ਜਦੋਂ ਗੱਲਾਂ ਕਰਨ ਦੇ ਉਹਨਾਂ ਵਿਚਾਰੇ ਟਸ ਤੋਂ ਮਸ ਨਹੀਂ ਕੀਤੀ, ਉਹਨਾਂ ਹੱਸ ਹੱਸ ਕੇ ਅੱਗੋਂ ਮਖੌਲ ਸਮਝਿਆ ਡਿਆ ਵੀ ਚੱਲ ਹਾਸੇ ਮਖੌਲ ਦੀ ਗੱਲ ਹੀ ਆ, ਪਰ ਪਤਾ ਤਾਂ ਲੱਗਦਾ ਹੀ ਹੈ ਨਾ ਅਗਲਾ ਐਡਾ ਨਿਆਣਾ ਕਿਹੜਾ ਹੁੰਦਾ ਵਾ।
ਪਿੰਦਰ ਨੂੰ ਉਂਝ ਹੀ ਬਹੁਤਾ ਗੁੱਸਾ ਚੜਦਾ ਲਵ, ਗੱਲ ਕਰਨੀ ਪੈਂਦੀ ਹੈ, ਇਹ ਜ਼ਿਆਦਾ ਕ੍ਰੋਧ ਚ ਆ ਜਾਂਦਾ ਵਾ।
ਹੂੰ
ਭੂਆ ਇਦਾਂ ਨਹੀਂ ਚੰਗੇ ਲੱਗੀਦਾ, ਅਸੀਂ ਗਿੱਜੇ ਆ, ਤੁਸੀਂ ਸਾਨੂੰ ਕਰ ਲਿਆ ਕਰੋ, ਪਰ ਇਹ ਆ ਵੀ ਨਵੀਂ ਨਵੀਂ ਰਿਸ਼ਤੇਦਾਰ 'ਚ ਨਹੀਂ ਚੰਗਾ ਲੱਗਦਾ।
ਚਲੋ ਠੀਕ ਹੈ, ਹਾਂ ਚਲੋ ਠੀਕ ਹੈ ਲਵ।
ਕੱਲ੍ਹ ਹੁਣ ਉਹ ਕਬਲ ਨੂੰ ਇਦਾਂ ਤੰਗ ਕਰਨਗੇ ਤੇ ਫਿਰ ਕਿੱਥੇ ਜਾਵਾਂਗੇ
ਨਹੀਂ ਨਹੀਂ, ਇਹ ਤੇ ਗੱਲ ਠੀਕ ਹੈ ਅੱਜ, ਪਰ ਚਲੋ ਗੱਲ ਕਰਨੀ ਪੈਂਦੀ ਹੈ।
ਆਪਾਂ? ਤੁਹਾਡੀ ਕ ਤੁਹਾਡੀ ਕਦੀ ਆਖੀ ਮੋੜੀਏ ਕਦੀ? ਸਾਨੂੰ ਤੁਸੀਂ ਕਰੋ ਸੌ ਵਾਰੀ ਅਸੀਂ ਝੱਲਾਂਗੇ, ਅਗਲਾ ਮੂੰਹ ਨਹੀਂ ਝੱਲਦਾ ਹੈਗਾ। ਨਵੀਂ ਰਿਸ਼ਤੇਦਾਰੀ ਹੈ, ਇਹੋ ਜਿਹੇ ਨਹੀਂ ਚੰਗੇ ਲੱਗਦੇ ਤਾਂ ਗਾਂਹ ਤੋਂ ਹੱਥ ਜੋੜ ਕੇ ਬੇਨਤੀ ਹੈ ਵੀ ਇਦਾਂ ਦਾ ਕੰਮ ਗਾਂਹ ਤੋਂ ਨਾ ਕਰਿਓ ਹੈਗਾ।
ਲਵ ਇਸੇ ਕਰਕੇ ਤਾਂ ਕਹਿਣ ਡਿਆ ਵੀ ਮੰਮੀ ਚੱਲੀਏ ਘਰ। ਹੁਣ ਜੇ ਫੇਰ ਨਾਲ ਤੁਹਾਡੇ ਗਏ ਉਦਣ ਜਿੱਦਣ ਭਾਜੀ ਨੇ ਜਾਣਾ, ਜੇ ਉੱਥੇ ਗੱਲਬਾਤ ਫੇਰ ਹੋ ਗਈ ਤੇ ਫੇਰ ਕੀ ਕਰੋਗੇ?
ਹੂੰ
ਚੁੱਪ ਕਰਕੇ ਤੇ ਬੈਠੇ ਰਹੋ ਤੁਸੀਂ ਦੋਵੇਂ ਜਣੇ, ਐਵੇਂ ਮੈਨੂੰ ਮੱਤਾਂ ਨਾ ਦਿਓ। ਨਾਲੇ ਲਵ ਤੂੰ ਉਦਣ ਆਂਦਾ ਹੈ ਵੀ ਭੂਆ ਤੁਸੀਂ ਘਰ ਆਓ, ਸਿਆਣੇ ਆ, ਹੁਣ ਸਾਰੇ ਕੰਮ ਹੋ ਗਏ ਤੇ ਭੂਆ ਕੌਣ ਤੇ ਤੁਸੀਂ ਕੌਣ, ਇਹ ਗੱਲ ਥੋੜੀ ਹੈ। ਆਖਰ ਆ ਗਈ ਜਿਹੜੀ ਗੱਲ ਕਰਨੀ ਪੈਂਦੀ ਉਹ ਕਰਨੀ ਹੈ। ਇਹ ਨਹੀਂ ਵੀ ਮੈਂ ਇਹਨਾਂ ਕੋਲ ਡਰ ਕੇ ਗੱਲ ਕਰਨੀ ਆ, ਉਹਨਾਂ ਮੇਰੇ ਲਈ ਤੋਖ ਨਹੀਂ ਬੀੜੀ ਹੈਗੀ।
ਸੁਣ ਲਾ ਪਿੰਦਰ, ਅਸੀਂ ਕੋਈ ਦੱਸ ਮਾੜਾ ਕਹਿਣ ਡੇ ਆ? ਜੇ ਇਹਨਾਂ ਨੂੰ ਕਹੀਏ ਤੇ ਫਿਰ ਇਹ ਦੂਜੇ ਪਾਸੇ ਹੋ ਜਾਂਦੇ ਆ।
ਇਦਾਂ ਦੀ ਗੱਲ ਥੋੜਾ ਕੋਈ ਹੈਗੀ ਭੂਆ ਜਿਹੜੀ ਤੁਸੀਂ ਸਮਝਣ ਡੇ ਜੇ। ਆਪਾਂ ਤੇ ਇੱਜ਼ਤ ਸਤਿਕਾਰ ਤੁਹਾਡਾ ਦਿਲੋਂ ਕਰਦੇ ਆ, ਪਰ ਤੁਸੀਂ ਤਾਂ ਮੁੜ ਕੇ ਗੱਲ ਨੂੰ ਜਿਹੜੀ ਸਿੱਧੀ ਉਹ ਵੀ ਪੁੱਠੀ ਪਾ ਕੇ ਬਹਿ ਜਾਂਦੇ ਜੇ।
ਚੰਗਾ ਭਰਾਵਾ, ਜਿਹੜੀਆਂ ਮੈਂ ਤੁਹਾਡੀਆਂ ਸਿੱਧੀਆਂ ਦੀਆਂ ਪੁੱਠੀਆਂ ਕਰ ਦਿੱਤੀਆਂ ਨੇ, ਠੀਕ ਹੈ, ਜਿਹੜਾ ਕੰਮ ਹੋ ਗਿਆ ਨਾ ਬੜਾ ਸੋਹਣਾ ਹੋ ਗਿਆ, ਤੇ ਮੈਂ ਚੱਲਨੀ ਆ ਆਪਣੇ ਘਰ।
ਭੂਆ ਬਹਿ ਜਾ, ਤੂੰ ਕਿਉਂ ਇਦਾਂ ਕਰਨ ਡਈ ਆ? ਮੈਂ ਤਾਂ ਤੈਨੂੰ ਉਦਾਂ ਗੱਲ ਦੱਸਣ ਡਿਆ ਤੇ ਤੂੰ ਤੇ ਗੁੱਸਾ ਕਰਕੇ ਬਹਿ ਜੀ। ਬਹਿ ਜਾ, ਤੇਰੇ ਤੋਂ ਬਗੈਰ ਥੋੜਾ ਢੱਕ ਗੁਜ਼ਾਰਾ ਹੋਣਾ ਵਾ।
ਨਹੀਂ ਨਹੀਂ ਪਿੰਦਰ, ਤਾਂ ਉੱਠ ਤੂੰ ਵੀ।
ਉਹ ਲਵ ਮੇਰੀ ਸੁਣ ਗੱਲ, ਉਹ ਤੇ ਚਲੋ ਮੈਂ ਤਾਂ ਕਹਿਣ ਡਿਆ ਲਵ, ਉਹ ਰਹਿਣ ਦੇ ਯਾਰ, ਇਸੇ ਪੱਜ ਚੱਲ ਤੇ ਜਾਵਾਂਗੇ।
ਉਹ ਪਿੰਦਰ ਛੱਡ ਯਾਰ, ਤੂੰ ਵੀ ਨਿਆਣਿਆਂ ਵਾਲੀ ਗੱਲ ਕਰਨ ਡਿਆ ਵਾ।
ਉਹ ਲਵ ਜਾਣਾ ਤੇ ਹੈਗਾ ਘਰ ਹੁਣ।
ਭੂਆ ਨੂੰ ਤੂੰ ਤੇ ਗੱਲ ਥੋੜੀ ਸਮਝੀ ਆ, ਬਹਿ ਜਾ, ਕੋਈ ਨਹੀਂ, ਚੱਲ ਜਾਂਦੇ ਆ।
ਉਹ ਬੈਠੇ ਹੀ ਆ, ਕੋਈ ਗੱਲ ਨਹੀਂ।
ਭੂਆ ਗੁੱਸਾ ਨਾ ਕਰ ਏਦਾਂ, ਚੱਲ ਛੱਡ, ਮੇਰੇ ਕੋਈ ਗਲਤੀ ਹੋ ਗਈ, ਮੈਂ ਤੈਨੂੰ ਜੇ ਵੱਧ ਘੱਟ ਗੱਲ ਕਹਿਤੀ ਆ।
ਉਦੋਂ ਦੇ ਇੱਥੇ ਚੰਗੇ ਭਲੇ ਤੇ ਹੁਣ ਤਮਾਸ਼ਾ ਲਾ ਕੇ ਜਾ, ਨਾਲੇ ਲੋਕੀ ਵਾਹਵਾ ਸੋਭਾ ਕਰਨਗੇ।
ਚੱਲ ਕੋਈ ਗੱਲ ਨਹੀਂ, ਜਿਹੜਾ ਕੰਮ ਹੋ ਗਿਆ ਨਾ ਚੰਗਾ ਹੋ ਗਿਆ, ਮੁੜ ਕੇ ਨਹੀਂ ਮੈਂ ਇੱਥੇ ਵੜਦੀ ਹੈਗੀ।
ਵਾਹੋ
ਭੂਆ ਹੌਲੀ, ਆਂਢ ਗੁਆਂਢ ਸੁਣ ਡਿਆ ਕੀ ਕਹੂਗਾ? ਇੱਕ ਤਾਂ ਤੂੰ ਬੋਲਦੀ ਬੜਾ ਉੱਚੀ ਆ, ਕੁਵੇਤ ਲਿਆ ਕਰ, ਵਿਹੜੇ 'ਚ ਖਲੋਤੇ ਆ, ਉਹ ਬਾਹਰ ਗੇਟ ਰਾਹੀਂ ਲੋਕੀ ਲੰਘਣ ਡਿਆ ਤੇ ਕੀ ਵੇਖਣ ਡੇ, ਫਿਰ ਲੜਨ ਡੇ ਹੁੰਦੇ ਜਿੱਦਾਂ।
ਆਪਣੇ ਲਿਆਓ ਬੈਗ ਬੂਗ ਕੱਪੜਿਆਂ ਵਾਲਾ ਤੇ ਚੱਲੀਏ ਫਿਰ।
ਚੱਲ ਤੁਰ, ਮੈਂ ਤੇ ਤੈਨੂੰ ਆਖਣ ਡਈ ਆਂ, ਚਲੋ।
ਆਹੋ ਚਲੋ ਲਵ ਮੇਰੀ ਸੁਣ ਗੱਲ, ਜਾਣ ਦੇ ਹੁਣ, ਸਮਝੀਦਾ ਹੁੰਦਾ।
ਚੱਲ ਠੀਕ ਹੈ, ਜਾਈਂ ਧਿਆਨ ਨਾਲ ਸਮਝਾਈ ਮਾੜਾ ਜਿਹਾ, ਉਹ ਨਾ ਗੁੱਸਾ ਕਰਕੇ ਫਲਾ ਭਰਾ ਮੂੰਹ ਫੁਲਾ ਕੇ ਬਹਿ ਜੇ ਫਿਰ।
ਕੋਈ ਨਹੀਂ ਕੋਈ ਨਹੀਂ, ਤੂੰ ਐ ਓਹੋ ਹੁਣ ਦੀ ਘੜੀ ਵੇਖੀ ਜਾ ਕੇ ਨਾ ਸੈੱਟ ਹੋਏ ਨਾ ਵਾ, ਐਵੇਂ ਤੂੰ ਡਰੀ ਜਾਂਦਾ ਵਾ।
ਤੇ ਤੂੰ ਵੀ ਨਾ ਹੁਣ ਜਾ
ਜਿੰਨਾ ਜ਼ਿਆਦਾ ਕਹੇਂਗਾ ਨਾ ਇਹਨਾਂ ਸਗੋਂ ਹੀ ਤੈਨੂੰ ਤੰਗ ਕਰਨਾ ਹੈ।
ਤੇ ਜਾਂਦਿਆਂ ਨੂੰ ਤੂੰ ਵੀ ਨਾ ਕੁੜ ਕੁੜ ਕਰਦਾ ਜਾਈਂ।
ਉਹ ਨਹੀਂ ਕਰਦਾ।
ਆਹੋ।
ਚੱਲ ਆ ਜਾ ਫਿਰ ਕਰੀਏ ਤਿਆਰੀ।
ਚੱਲ ਯਾਰ, ਕੀ ਕਰੇ ਯਾਰ, ਇੱਥੇ ਤੇ ਕੁਛ ਸਮਝ ਨਹੀਂ ਆਉਂਦੀ, ਨਿਆਣਿਆਂ ਨੂੰ ਕੀ ਸਮਝਾਉਣਾ, ਸਿਆਣੇ ਨਹੀਂ ਸਮਝਦੇ ਹੈਗੇ।
ਦੀਦੀ, ਬਾਹਰ ਕੀ ਹੋ ਗਿਆ ਵਾ?
ਛੱਡ ਪਰਾਂ, ਭੂਆ ਨੇ ਤਾਂ ਆਦਤ ਹੀ ਆ।
ਵੇਖ ਕਿੱਡੀਆਂ ਚੌਂਕੜਾ ਮਾਰ ਕੇ ਬੈਠੀ ਨੇ, ਰਹਿਣ ਦੇ ਇਹਨੂੰ, ਚੱਲ ਆ ਉੱਠ ਤਾਂ ਆਪਣੇ ਘਰ ਚੱਲੀਏ ਹੁਣ।
ਭੂਆ ਜੀ, ਕੀ ਗੱਲ ਹੋ ਗਈ ਆ?
ਕੋਈ ਨਹੀਂ ਮੰਮੀ।
ਕੁਝ ਨਹੀਂ ਹੋਇਆ, ਇਹ ਵੇਖ ਵੇਖ ਤੁਸੀਂ ਰੱਜੀਆਂ ਨਹੀਂ, ਘਰ ਸੁਈਆਂ ਛੱਡ ਕੇ ਆਏ ਹੋ, ਤੁਹਾਨੂੰ ਤਾਂ ਕੋਈ ਫਿਕਰ ਨਹੀਂ। ਚੱਲ ਉੱਠ, ਤੇਰਾ ਵੀ ਜੀ ਨਹੀਂ ਕਰਦਾ।
ਭੂਆ ਜੀ ਬਹਿ ਜਾਓ ਹੁਣ, ਇਹਦੇ ਹੀ ਵੇਖਣ ਗਈਆਂ ਇਹ ਜੇ।
ਕੋਈ ਨਹੀਂ ਕੋਈ ਨਹੀਂ, ਜੋ ਹੋ ਗਿਆ ਵਧੀਆ ਹੋ ਗਿਆ, ਚੱਲ ਉੱਠ ਆ ਇੱਧਰ।
ਹੋਇਆ ਕੀ ਮੰਮੀ, ਪਤਾ ਤੇ ਲੱਗੇ।
ਕੁਝ ਵੀ ਨਹੀਂ ਹੋਇਆ, ਚੱਲ ਆਓ ਮੈਂ ਆਪਣੇ ਘਰ ਚੱਲੀਏ।
ਮੈਂ ਤਾਂ ਉਦੋਂ ਦੀ ਤਿਆਰ ਆ, ਤੁਸੀਂ ਨਹੀਂ ਹਿੱਲਣ ਦੇ।
ਪਤਾ ਨਹੀਂ ਕਿਹੜੀ ਗੱਲ ਹੋ ਗਈ ਆ, ਭੂਆ ਰੁੱਸ ਕੇ ਚੱਲੀ ਆ। ਭੂਆ ਤਾਂ ਕਹਿਣ ਡਈ ਹਜੇ ਮੈਂ ਰਹਿਣਾ ਵਾ ਤੇ ਨਾ ਹੋਣਾ ਮੈਂ ਕੱਲ ਦੇਣਾ ਵਾ। ਪੁੱਛਾਂ ਭਲਾ ਲਵ ਨੂੰ ਹੁਣ ਕੀ ਕਰਤਾ ਵਾ।